ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਵਿਸਰ ਨਾਹੀ ਦਤਾਰ, ਆਪਣਾ ਨਾਮ ਦੇਹੋ ਗੁਣ ਗਾਵਾ ਦਿਨ ਰਾਤ ਨਾਨਕ ਚਾਵ ਇਹੋ। ਸੋ ਕਹੋ ਟਲ ਗੁਰ ਸੇਵੀਐ ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੌਂਡ ਮਹਲਾ ਪੰਜਵਾਂ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ। ਸੰਤ ਪ੍ਰਸਾਦ ਸਗਲ ਫਲ ਪਾਏ।
ਕਲ ਕਲੇਸ਼ ਮਿਟੇ ਹਰ ਨਾਏ। ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ। ਸੰਤ ਪ੍ਰਸਾਦ ਸਗਲ ਫਲ ਪਾਏ। ਰਾਮ ਜਪਤ ਜਨ ਪਾਰ ਪਰੇ। ਜਨਮ ਜਨਮ ਕੇ ਪਾਪ ਹਰੇ। ਰਹਾਉ। ਗੁਰ ਕੇ ਚਰਨ ਹਿਰਦੇ ਉਰ ਧਾਰੇ। ਅਗਨ ਸਾਗਰ ਤੇ ਉਤਰੇ ਪਾਰੇ। ਜਨਮ ਮਰਨ ਸਾ ਮਿਟੀ ਉਪਾਦ। ਪ੍ਰਭ ਸਿਉ ਲਾਗੀ ਸਹਿਜ ਸਮਾਦ। ਥਾਨ ਥਨੰਤਰ ਏਕੋ ਸੁਆਮੀ। ਸਗਲ ਘਟਾ ਕਾ ਅੰਤਰ ਜਾਮੀ। ਕਰ ਕਿਰਪਾ ਜਾ ਕੋ ਮਤ ਦੇ। ਆਠ ਪਹਿਰ ਪ੍ਰਭ ਕਾ ਨਾਉ ਲੇ। ਜਾ ਕੇ ਅੰਤਰ ਵਸੇ ਪ੍ਰਭ ਆਪ, ਤਾ ਕੇ ਹਿਰਦੇ ਹੋਏ ਪਰਗਾਸ। ਭਗਤ ਭਾਏ ਹਾ ਕੀਰਤਨ ਕਰੀਐ। ਜਪ ਪਾਰ ਬ੍ਰਹਮ ਜਪ ਪਾਰ ਬ੍ਰਹਮ ਨਾਨਕ ਨਿਸਤਰੀਐ।
ਜਾ ਕੇ ਅੰਤਰ ਵਸੇ ਪ੍ਰਭ ਆਪ, ਤਾ ਕੇ ਹਿਰਦੇ ਹੋਏ ਪਰਗਾਸ। ਭਗਤ ਭਾਏ ਹਾ ਕੀਰਤਨ ਕਰੀਐ। ਜਬ ਪਾਰ ਬ੍ਰਹਮ ਨਾਨਕ ਨਿਸਤਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਪੰਜਵਾਂ। ਕਾਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੋ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਘਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਈ ਸੈਥੀ ਜੈ ਹਮਾਰੇ ਪੀਰ। ਤੀਰ ਤੂੰ ਹੀ ਸੈਥੀ ਤੂੰ ਹੀ, ਤੂੰ ਹੀ ਤਬਲ ਤਲਵਾਰ। ਨਾਮ ਤਿਆਰੋ ਜੋ ਜਪੇ ਭਏ ਸਿੰਧ ਭਵ ਪਾਰ। ਵਾਹਿਗੁਰੂ ਜੀ। ਚਉਪਈ ਸੈਨਾ ਸਹਿਤ ਸਭੇ ਭਜ ਗਇਓ, ਠਾਂਡੋ ਨਾ ਖੋਲਣ ਭੀਤਰ ਭਇਓ। ਮਨ ਕੁਬੇਰ ਆਦ ਤਰਾਸ ਵਢਾਇਓ।
ਸੈਨਾ ਸਹਿਤ ਸਭੇ ਭਜ ਗਇਓ। ਠਾਂਡੋ ਨਾ ਕੋ ਰਨ ਭੀਤਰ ਭਇਓ। ਮਨ ਕੁਬੇਰ ਅਤ ਤਰਾਸ ਬਢਾਇਓ। ਜੁਧ ਕਰਨ ਚਿਤ ਬਹੁਤ ਨਾ ਭਾਇਓ। ਅੜਿਲ ਭਾਜ ਜਸ਼ ਸਭ ਗਏ ਤਬੇ ਹਰ ਮਾ ਬਲ। ਰੁਦਰ ਅਤਰ ਦਿਓ ਛਾੜ ਸੋ ਕੰਪਿਓ ਤਲ ਬਿਤਲ। ਤਬ ਸਿਵਜੂ ਉਠ ਧਾਏ ਸੂਲ ਸੰਭਾਰ ਕੈ। ਹੋ ਕਿਉ ਹਾਰ ਸਿਬਰਿਓ ਹਮੇ ਏ ਜੀ ਧਾਰ ਕੈ। ਸੰਗ ਰੁਦਰ ਕੇ ਰੁਦਰ ਚਲੇ ਪਟ ਉਠ ਤਬੇ। ਏਕ ਰੁਦਰ ਜੂ ਚਲੇ ਸੰਗ ਲੈ ਦਲ ਸਭੇ। ਔਰ ਸਗਲ ਗਨ ਚਲੇ ਸੋ ਸਤਰ ਸੰਭਾਰ ਕੈ। ਹੋ ਕੌਣ ਜਿਤ ਪ੍ਰਗਟਿਓ ਭਵ ਕਹੇ ਵਿਚਾਰ ਕੈ। ਹੋ ਕੌਣ ਜਿਤ ਪ੍ਰਗਟਿਓ ਭਵ ਕਹੇ ਵਿਚਾਰ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।